ਜਿਹੜੀ ਮਿਨੋਰਿਟੀਜ਼ ਹੈ ਨਾ, ਇੰਡੀਆ ਦੇ ਵਿੱਚ is a heaven for minorities. ਤੁਹਾਨੂੰ ਮੈਂ ਹੁਣ ਇਹਦੀਆਂ ਦੋ ਗੱਲਾਂ ਕਰਾਂਗਾ। ਨੰਬਰ 1 ਕਿ ਜਦੋਂ ਦੇਸ਼ ਆਜ਼ਾਦ ਹੋਇਆ, 1951 ਦੀ ਪਹਿਲੀ ਸੈਂਸਸ ਹੋਈ, ਉਦੋਂ ਮਿਨੋਰਿਟੀ ਦੀ ਪਾਪੂਲੇਸ਼ਨ 16% ਸੀ, ਮੈਜੋਰਿਟੀ ਸੀ 84%। ਹੁਣ ਜੇ ਇਸੇ ਰੇਸ਼ੋ ਨਾਲ ਵੱਧਦੀ ਤਾਂ 16 ਵਾਲੇ ਦੱਬੇ ਜਾਣੇ ਸੀ। ਹੋਇਆ ਉਹਦਾ ਉਲਟ ਹੈਗਾ। 2011 ਚ ਮਿਨੋਰਿਟੀ ਜਿਹੜੀ ਹੈ ਵੱਧ ਕੇ 21% ਹੋ ਗਈ, ਮੈਜੋਰਿਟੀ 79% ਰਹਿ ਗਈ, 84 ਤੋਂ ਘਟ ਗਈ।
ਵੱਧ ਗਿਆ।
ਇੱਕ ਪੱਖ। ਦੂਜੇ ਪੱਖ ਸਾਡੇ ਨਾਲ ਕੋਈ ਡਿਸਕ੍ਰਿਮੀਨੇਸ਼ਨ ਨਹੀਂ।
ਕੋਈ ਵਿਤਕਰਾ ਸਿੱਖਾਂ ਨਾਲ ਕੋਈ ਵਿਤਕਰਾ ਨਹੀਂ ਹੁੰਦਾ।
ਨਹੀਂ, ਕੋਈ ਡਿਸਕ੍ਰਿਮੀਨੇਸ਼ਨ ਮੈਂ ਕਿਹਾ ਡਿਸਕ੍ਰਿਮੀਨੇਸ਼ਨ ਸਵਾਲ ਹੀ ਨਹੀਂ ਪੈਦਾ ਹੁੰਦਾ।
ਕਿਵੇਂ ਕਹਿੰਦੇ ਤੁਸੀਂ?
ਤੁਸੀਂ ਕਹਿੰਦੇ ਅੱਜ 2 ਦਿਨ ਪਹਿਲਾਂ ਇੰਡੀਅਨ ਕ੍ਰਿਕਟ ਟੀਮ ਨੇ ਕੈਪਟਨ ਬਣਾਇਆ ਸ਼ੁਭਮਨ ਸਿੰਘ ਗਿੱਲ।
ਉਹ ਤਾਂ ਫਿਰ ਉਹਦੀ ਗੇਮ ਕਰਕੇ ਬਣਾਇਆ ਨਾ ਜੀ, ਜੂੜੇ ਕਰਕੇ ਨਹੀਂ ਬਣਾਇਆ।
ਮੈਂ ਉਹੀ ਤੁਹਾਨੂੰ ਗੱਲ ਕਹਿਣਾ। ਦੂਜੇ ਪਾਸੇ ਜੇ ਪਾਕਿਸਤਾਨ ਦੇ ਵਿੱਚ ਬਣਨਾ ਹੋਵੇ ਤੇ ਯੂਸਫ ਅਹਨਾ ਨੂੰ ਮੁਹੰਮਦ ਯੂਨਸ ਬਣਨਾ ਪਏਗਾ। ਇੱਥੇ ਬਿਸ਼ਨ ਸਿੰਘ ਬੇਦੀ ਨਾਲ ਵੀ ਡਿਸਕ੍ਰਿਮੀਨੇਸ਼ਨ ਨਹੀਂ, ਅਰਸ਼ਦੀਪ ਨਾਲ ਵੀ ਨਹੀਂ। ਕ੍ਰਿਕਟ ਦੇ ਜਿਹੜੇ ਦੂਜੇ ਪਲੇਅਰ ਹੋਏ ਨੇ, ਕਿਸੇ ਨੇ ਡਿਸਕ੍ਰਿਮੀਨੇਸ਼ਨ ਮੁਹੰਮਦ ਅਲੀ ਪਟੌਦੀ ਨਾਲ ਵੀ ਨਹੀਂ ਸੀ, ਅਜ਼ਰੂਦੀਨ ਨਾਲ ਵੀ ਨਹੀਂ ਹੋਈ। ਜੇ ਮੈਰਿਟ ਚ ਹੈ ਤੇ ਹੀ ਇਜ਼।